ਮੇਰਾ ਮੈਥੋਂ ਬੋਲਣੀ ਆ ਨਾ, ਮੈਂ ਤੇਰਾ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਆਂ ਵੀ ਬਹੁਤ ਹੀ ਇੱਕ ਸੈਂਸਟਿਵ ਮੁੱਦਾ ਹੈਗਾ ਜੀ, ਪਹਿਲਾਂ ਤੁਹਾਨੂੰ ਵਿਖਾਇਆ ਆਪਾਂ ਨੇ। ਉਸੇ ਤਰ੍ਹਾਂ ਭਰਾਵੋ, ਜਿੱਥੇ ਆਪਣੀ ਜ਼ਿੰਦਗੀ ਦੀ ਮੈਂ ਮੈਂ ਖਤਮ ਹੋ ਜਾਂਦੀ ਆ, ਅੱਜ ਤੁਹਾਨੂੰ ਉੱਥੇ ਲੈ ਕੇ ਆਇਆ ਵੀ ਜਿੱਥੇ ਸਾਰਾ ਕੁਝ ਮੁੱਕ ਜਾਂਦਾ ਗਾ, ਜਿੱਥੇ ਸਿਰਫ ਤੂੰ ਹੀ ਤੂੰ ਹੁੰਦਾ ਗਾ, ਮੈਂ ਮੈਂ ਜਿਹੜੀ ਹੁੰਦੀ ਆਪਣੀ ਉਹ ਸਾਰੀ ਖਤਮ ਹੋ ਜਾਂਦੀ ਆ। ਤਾਂ ਕੁਝ ਲੋਕ ਭਰਾਵੋ ਇੱਥੇ ਵੀ ਇੱਥੇ ਵੀ ਟਿਕਦੇ ਨਹੀਂ ਹੈਗੇ, ਇੱਥੇ ਵੀ ਆਪਦੀ ਮੈਂ ਮੈਂ ਜਿਹੜੀ ਹੁੰਦੀ ਆ ਉਹ ਮੈਂ ਮੈਂ ਪੂਰੀ ਰੱਖਦੇ ਨੇ ਆਪਦੀ। ਜਿਹੜੀ ਆਪਾਂ ਮੈਂ ਮੈਂ ਦੀ ਗੱਲ ਕਰਦੇ ਸੀ ਭਰਾਵੋ, ਆਹ ਗਈ ਮੈਂ ਮੈਂ ਉਹ। ਕੁਛ ਲੋਕ ਇੱਥੇ ਆ ਕੇ ਵੀ ਆਪਦੀ ਮੈਂ ਮੈਂ ਜਿਹੜੀ ਹੁੰਦੀ ਆ ਉਹ ਆਪਦੀ ਮੈਂ ਮੈਂ ਰੱਖਦੇ ਨੇਗੇ। ਜੇ ਅੱਜ ਆਪਾਂ ਗੱਲ ਕਰੀਏ, ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਹੈਗਾ, ਜਦੋਂ ਵੀ ਕੋਈ ਸੰਸਕਾਰ ਵਗੈਰਾ ਹੁੰਦਾ, ਕਿਸੇ ਦੀ ਡੈਥ ਵਗੈਰਾ ਹੁੰਦੀ ਆ, ਇੱਥੇ ਸਾਨੂੰ ਬੈਠਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਇੱਥੇ ਵੀ ਕਰੀਬ ਕਰੀਬ ਸੌ ਡੇਢ ਸੌ ਪੁਰਾਣਾ ਦਰਖਤ ਸੀਗਾ। ਆਪਾਂ ਦੇਖਦੇ ਆਂਗੇ ਵੀ ਜੋ ਕੋਈ ਸਰਕਾਰੀ ਜਗ੍ਹਾ ਹੁੰਦੀ ਆ, ਚਾਹੇ ਸਕੂਲ ਹੈ, ਚਾਹੇ ਉਹ ਆਪਣਾ ਪਟਵਾਰਖਾਨਾ, ਚਾਹੇ ਸਾਡਾ ਹਸਪਤਾਲ, ਚਾਹੇ ਸਾਡਾ ਸ਼ਮਸ਼ਾਨ ਘਾਟ ਆ, ਇੱਥੇ ਸੌ ਸੌ ਸਾਲ, ਅੱਸੀ ਅੱਸੀ ਸਾਲ, ਪੰਜਾਹ ਪੰਜਾਹ ਸਾਲ ਪੁਰਾਣੇ ਦਰਖਤ ਹੁੰਦੇ ਨੇਗੇ। ਤਾਂ ਭਰਾ ਤੁਸੀਂ ਦੇਖ ਸਕਦੇ ਹੋਗੇ ਸਾਡੇ ਪਿੰਡ ਦੇ ਵਿੱਚ ਇਹ ਬਹੁਤ ਵੱਡੀ ਦਿੱਕਤ ਆਉਂਦੀ ਆ ਜਦੋਂ ਇੱਥੇ ਕਿਤੇ ਸੰਸਕਾਰ ਹੁੰਦਾ ਗਾ। ਤੁਸੀਂ ਦੇਖ ਲਓ, ਤੁਹਾਨੂੰ ਕਿਤੇ ਵੀ ਛਾਂ ਨਹੀਂ ਮਿਲੂਗੀ। ਤੁਹਾਨੂੰ ਦੇਖੋ ਕਿੰਨਾ ਬੁਰਾ ਹਾਲ ਮਿਲੂਗਾ, ਕਿੰਨਾ ਬੁਰਾ ਹਾਲ ਆ। ਦੇਖੋ ਜੀ ਸਾਰੇ ਦਰਖਤ, ਇੱਥੇ ਵੀ ਇੱਕ ਭੂਤ ਆ ਗਿਆ ਜੀ। ਇਹ ਪਤਾ ਨਹੀਂ ਲੱਗ ਰਿਹਾ ਵੀ ਇਹ ਭੂਤ ਉਹ ਹਰੀਗੜ੍ਹ ਵਾਲਾ ਇੱਕ ਹੋਰ ਆ ਇੱਧਰ ਵੀ ਕੋਈ ਭੂਤ ਪਹਿਲਾਂ ਕੋਈ ਮਤਲਬ ਕੋਈ ਮਰਿਆ ਮੁਰਿਆ ਬੰਦਾ ਹੈਗਾ ਵੀ ਉਹ ਭੂਤ ਇੱਥੇ ਜਿਉਂਦਾ ਰਹਿ ਜਿਉਂਦਾ ਰਹਿ ਗਿਆ, ਵੀ ਉਹ ਸਾਰਾ ਕੁਝ ਇੱਥੇ ਵੇਚ ਕੇ ਖਾ ਗਿਆ। ਆਹ ਦੇਖੋ ਤੁਸੀਂ, ਇੱਥੇ ਕੋਈ ਵੀ ਤੁਹਾਨੂੰ ਵੱਡਾ ਦਰਖਤ ਨਹੀਂ ਮਿਲੂਗਾ। ਜਿਹੜੇ ਵੱਡੇ ਦਰਖਤ ਸੀ, ਟਾਹਲੀਆਂ, ਕਿੱਕਰਾਂ, ਸਫੈਦੇ ਵਗੈਰਾ, ਡੇਕਾਂ ਵਗੈਰਾ ਹੈਗੀਆਂ ਭਰਾਵੋ, ਉਹ ਸਾਰਾ ਭੂਤ ਵੇਚ ਕੇ ਖਾ ਚੁੱਕਿਆ ਹੈਗਾ। ਸਾਨੂੰ ਕੋਈ ਦੱਸ ਦਿਓ ਜੇ ਕਿਸੇ ਦੀ ਨੌਲੇਜ ਦੇ ਵਿੱਚ ਹੋਵੇ ਕੋਈ ਵੀ ਸਾਡੀ, ਅਸੀਂ ਤਾਂਤਰਿਕ ਵਿੱਦਿਆ ਰਾਹੀਂ ਦੱਸ ਸਕਦੇ ਆਂਗੇ ਵੀ ਕਿਹੜਾ ਭੂਤ ਆ, ਕਿਹਦੀ ਕੋਈ ਗਤੀ ਵਗੈਰਾ ਹੋਣ ਵਾਲੀ ਆ। ਆਪਾਂ ਸਾਡਾ ਪਿੰਡ ਗਤੀ ਕਰਾਉਣ ਨੂੰ ਵੀ ਤਿਆਰ ਹੈਗਾ, ਪਰ ਸਾਡੇ ਪਿੰਡ ਦੇ ਲੋਕ ਬੋਲ ਨਹੀਂ ਰਹੇ। ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰਕੇ ਹਟਿਆ, ਉਹ ਡਰਦੇ ਨੇਗੇ, ਪਤਾ ਨਹੀਂ ਕੀ ਕੀ ਤੋਂ ਡਰਦੇ ਨੇ, ਕੀ ਗੱਲਬਾਤ ਆ, ਵੀ ਸਾਡੇ ਘਰੇ ਕਿਤੇ ਭੂਤ ਵੀ ਨਾ ਆ ਜਾਏ ਭਰਾਵੋ। ਅੱਜ ਜੇ ਆਪਾਂ ਦਰਖਤਾਂ ਦੀ ਗੱਲ ਕਰੀਏ, ਸਾਡੀ ਸਭ ਤੋਂ ਵੱਧ ਮੇਨ ਲੋੜ ਇਹ ਆ ਭਰਾਵੋ, ਹੁਣ ਆਪਾਂ ਮੂਹਰੇ ਝੋਨਾ ਆਊਗਾ ਜੀ, ਹੁਣ ਆਪਾਂ ਧੁੱਪ ਪੈਣ ਲੱਗ ਗਈ, ਹੁਣ ਆਪਾਂ ਦਰਖਤ ਦਾ ਛਾਂ ਭਾਲਦੇ ਆਂ ਵੀ ਆਪਾਂ ਥੱਲੇ ਜਾ ਕੇ ਦੋ ਮਿੰਟ ਦਮ ਲੈ ਲਈਏ। ਆਪਾਂ ਖੇਤਾਂ 'ਚ ਕੰਮ ਕਰਾਂਗੇ, ਪਰ ਆਪਾਂ ਛਾਵੇਂ ਜਾ ਕੇ ਰੋਟੀ ਖਾਵਾਂਗੇ। ਸਾਡੇ ਜਿਹੜੇ ਕੋਠੇ ਖੇਤਾਂ 'ਚ ਪਾਏ ਹੋਏ ਨੇ, ਮੋਟਰ ਵਾਲੇ ਕੋਠੇ, ਉੱਥੇ ਸੇਕ ਮਾਰਦਾ ਹੁੰਦਾ, ਪਰ ਆਪਾਂ ਦਰਖਤ ਦਾ ਦੀ ਛਾਂ ਭਾਲਦੇ ਆਂਗੇ ਵੀ ਆਪਾਂ ਇੱਥੇ ਬੈਠ ਸਕੀਏ। ਤੁਹਾਨੂੰ ਭਰਾਵੋ ਦਿਖਾਉਣਾ ਮੈਂ ਅੱਗੇ, ਆਹ ਦੇਖੋ ਉਹ ਤੱਕ, ਆਹ ਤਾਂ ਮੀਂਹ ਮੂੰਹ ਨਾਲ ਆਪੇ ਫੁੱਟ ਪਈ।
ਆਹ ਤੁਸੀਂ ਵੇਖੋ ਭਰਾਵੋ, ਤੁਹਾਨੂੰ ਕੋਈ ਦਰਖਤ ਨਹੀਂ ਮਿਲੂਗਾ। ਇਹ ਤਾਂ ਅਜੇ ਹੁਣ ਜਿਹੜੇ ਲਾਏ ਨੇ, ਹੁਣ ਚੱਲੇ ਨੇ, ਆਹ ਨਰੇਗਾ ਵਗੈਰਾ ਨਾਲ ਲਾਏ ਹੋਣਗੇ ਪਿੰਡ ਦੇ ਮਿੱਤਰ ਸੱਜਣਾ ਨੇ। ਆਹ ਤੁਸੀਂ ਦੇਖੋ, ਉਹ ਸ਼ੈੱਡ ਪਿਆ ਪਿਆ ਇੱਕ। ਸਾਰੇ ਬੁਰਾ ਹਾਲ ਆ, ਕੋਈ ਨਾ ਕੋਈ ਸਫਾਈ, ਕਿਵੇਂ ਇੱਟਾਂ ਖਿੰਡੀਆਂ ਪਈਆਂ ਨੇਗੀਆਂ, ਕਿਵੇਂ ਮਿੱਟੀ ਖਿੰਡੀ ਪਈ ਆ। ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਇੱਥੇ ਇੰਨਾ ਭੱਖੜਾ ਗਾ, ਆਹ ਵੇਖ ਲਓ, ਆਹ ਟੋਏ।